ਕੰਧ ਤੇ ਲਿਖਿਆ ਹੈ, ਭਗਵੰਤ ਮਾਨ ਨੂੰ ਕੋਈ ਨਹੀਂ ਬਚਾ ਸਕਦਾ। ਭਗਵੰਤ ਮਾਨ ਨੂੰ ਉਹਦੀ ਮਾਤਾ ਵੀ ਚਾਵੇ ਨਾ ਤਾਂ ਵੀ ਉਹਦੀ ਕੁਰਸੀ ਤੋਂ ਨਹੀਂ ਬਚਾ ਸਕਦੇ। ਸਤਿਕਾਰਯੋਗ ਨੇ, ਮੈਂ ਉਹਨਾਂ ਦੀ ਇੱਜ਼ਤ ਕਰਦਾ, ਕਦਰ ਕਰਦਾ। ਮਾਂ ਚਾਹੁੰਦੀ ਹੈ ਕਿ ਮੁੰਡਾ ਮੁੱਖ ਮੰਤਰੀ ਬਣੇ, ਮੁੱਖ ਮੰਤਰੀ ਦੇ ਪੱਲੇ ਵੀ ਕੁਝ ਹੋਵੇ ਨਾ, ਕੋਈ ਆਦਤਾਂ ਵੀ ਚੰਗੀਆਂ ਹੋਣ। ਇਸ ਲਈ ਮੁੱਖ ਮੰਤਰੀ ਤਾਂ ਬਦਲਿਆ ਹੀ ਜਾਣਾ। ਔਰ ਇਹ ਕੇਜਰੀਵਾਲ ਦੀ ਰਾਜਨੀਤੀ ਹੈ, ਔਰ ਜੋ ਉਹਨੇ ਸਿੱਖੀ ਕਿਹਦੇ ਤੋਂ? ਭਾਜਪਾ ਤੋਂ। ਆ ਮਨੋਹਰ ਲਾਲ ਖੱਟਰ ਜੀ ਨੂੰ ਹਟਾਤਾ, ਸੈਣੀ ਸਾਹਿਬ ਨੂੰ ਬਣਾਤਾ ਤੇ ਕਿਹਾ ਮਨੋਹਰ ਲਾਲ ਖੱਟਰ ਜੀ ਦੇ ਕੋਈ ਕੰਮ ਉਹ ਨਹੀਂ ਠੀਕ ਕਰ ਰਹੇ, ਸੈਣੀ ਸਾਹਿਬ ਠੀਕ ਕਰਨਗੇ। ਉਹੀ ਕੰਮ ਇੱਥੇ ਫਾਰਮੂਲਾ ਲਾਗੂ ਹੋਣਾ ਪੰਜਾਬ 'ਚ। ਸਾਰਾ ਕੁਝ ਭਗਵੰਤ ਮਾਨ ਤੇ ਸਿੱਟ ਕੇ ਨਵਾਂ ਚਿਹਰਾ ਲਾਉਣਗੇ ਔਰ ਕਹਿਣਗੇ ਕਿ ਇਹ ਗਲਤੀਆਂ ਆਉਂਦੀ ਸੀ, ਅਸੀਂ ਉਹਨੂੰ ਲਾਂਭੇ ਕਰਤਾ। ਮਗਰ ਉਹ ਗਲਤੀਆਂ ਕੌਣ ਕੌਣ ਰਿਹਾ ਸੀ? ਰਲ ਮਿਲ ਕੇ ਦੋਵੇਂ ਹੀ ਕਰ ਰਹੇ ਸੀ, ਚਾਹੇ ਉਹ ਕੇਜਰੀਵਾਲ ਹੈ ਤੇ ਚਾਹੇ ਭਗਵੰਤ ਮਾਨ।
ਖਮਿਆਜਾ ਤਾਂ ਪੰਜਾਬ ਨੂੰ ਭੁਗਤਣਾ।
ਆਹ ਬਿਲਕੁਲ। ਤੁਸੀਂ ਇਹ ਗੱਲ ਮੈਨੂੰ ਦੱਸੋ, ਤੁਸੀਂ ਮੈਨੂੰ ਤਾਂ ਬੜਾ ਪੁੱਛ ਲਿਆ ਕਿ ਅੰਦਰ ਕੀ ਗੱਲ ਹੋਈ ਹੈ, ਬਾਹਰ ਕੀ ਗੱਲ ਹੋਈ ਹੈ। ਜਿਸ ਦਿਨ ਆ ਡੈਮ ਤੇ ਆਇਆ ਆਹ, ਉਸ ਦਿਨ ਕੀ ਹੋਇਆ ਦੱਸੋ ਮੈਨੂੰ।
ਬਹੁਤ ਕੁਝ ਹੋਇਆ ਜੀ।
ਤੇ ਫਿਰ ਬੋਲਦੇ ਕਿਉਂ ਨਹੀਂ ਤੁਸੀਂ ਮੀਡੀਆ ਵਾਲੇ? chohal dam ਹੈ ਨਾ?
ਜੀ ਜੀ ਸਰ, ਐਕਚੁਅਲੀ ਐਕਚੁਅਲੀ ਸਿਕਿਉਰਿਟੀ ਕਰਕੇ ਅੰਦਰ ਤਿੰਨ ਵਾਰੀ ਗੱਡ ਗੱਡ
ਹਾਂ, ਕੀ ਹੋਇਆ ਦੱਸੋ। ਅੱਜ ਮੈਂ ਕਹਿੰਦਾ, ਤੁਸੀਂ ਤਾਂ ਬੋਲੇ ਨਹੀਂ ਹੁਸ਼ਿਆਰਪੁਰ ਵਾਲਿਓ, ਲਾ ਦਿਓ ਮੇਰੀ ਖਬਰ ਠੋਕ ਕੇ। ਮੈਂ ਕਹਿੰਦਾ chohal dam ਤੇ ਭਗਵੰਤ ਮਾਨ ਆਇਆ, ਰੱਜ ਕੇ ਸ਼ਰਾਬ ਪੀਤੀ, ਖਾਧੀ ਪੀਤੀ ਨੇ, ਇਹਨੇ ਆਈਪੀਐਸ ਅਫਸਰ ਨਾਲ ਮਿਸਬਿਹੇਵ ਕੀਤਾ। ਪਹਿਲਾਂ ਇਹਦੇ ਗਨਮੈਨ ਜਿਹੜਾ ਇਹਨੇ ਹਟਾ ਦਿੱਤਾ ਸੀ, ਲਵਪ੍ਰੀਤ ਆ, ਪਤਾ ਨਹੀਂ ਕੀ ਨਾਂ ਉਹਦਾ, ਉਹ ਕਮਰੇ 'ਚ ਵੜ ਗਿਆ, ਇਹ ਆਪਸ 'ਚ ਕਹਿੰਦੇ ਥੱਪੜੋ ਥੱਪੜ ਹੀ ਹੋਏ ਆ।
ਜੀ।
ਫਿਰ ਇਹਨੇ ਆਈਪੀਐਸ ਅਫਸਰ ਜਿਹੜੀ ਐਸਐਚਓ ਲੱਗੀ ਸੀ, ਕੀ ਨਾਂ ਉਹਦਾ, ਗਜ਼ਲਪ੍ਰੀਤ ਕੌਰ, ਉਹਨੂੰ ਸੱਦਿਆ।
ਗਗਨ ਅ, ਗਜ਼ਲ ਗਜ਼ਲਪ੍ਰੀਤ ਕੌਰ।
ਉਹ ਵਿਚਾਰੀ ਘਬਰਾ ਗਈ ਕਿ ਕੀ ਮੁੱਖ ਮੰਤਰੀ ਇਸ ਤਰ੍ਹਾਂ ਬਿਹੇਵ ਕਰ ਰਿਹਾ। ਉਹਨੇ ਆਪ ਦਾ ਐਸਐਸਪੀ ਸੱਦ ਲਿਆ, ਲਾਂਬਾ ਸਾਹਿਬ, ਡੀਸੀ ਸਾਹਿਬ ਸੱਦ ਲਏ। ਇਹਨੇ ਆਈਪੀਐਸ ਅਫਸਰ ਨਾਲ ਤੇ ਆਈਏਐਸ ਅਫਸਰਾਂ ਨਾਲ ਮਿਸਬਿਹੇਵ ਕੀਤਾ। ਉਹਨੇ ਆ ਬਦਲੀ ਹੁਣ ਉਹਦੀ ਵਿਚਾਰੀ ਦੀ ਹੋਈ ਹੈ, ਇਸੇ ਚੱਕਰ 'ਚ ਹੋਈ ਹੈ। ਉਹਨੂੰ ਕਹਿੰਦਾ ਮੈਂ ਤੈਨੂੰ ਸਸਪੈਂਡ ਕਰ ਦੂੰ, ਇਹ ਕਰ ਦੂੰ, ਉਦੋਂ ਕਰਦਾ ਤੇ ਰੌਲਾ ਪੈ ਜਾਣਾ।
ਜੀ
ਮਗਰ ਸ਼ਰਾਬ ਦੀ ਧੁੰਨ 'ਚ ਜੋ ਕੁਝ ਉੱਥੇ ਹੋਇਆ, ਉਹ ਜਿਹੜਾ ਇਨਫੋਰਮੇਸ਼ਨ ਕਮਿਸ਼ਨ ਦਾ ਮੈਂਬਰ ਆ ਧੰਨਾ ਸੋ, ਕਹਿੰਦਾ ਉਹ ਵੀ ਗਿਆ ਉੱਥੇ ਰਾਤ ਨੂੰ।
ਜੀ।
ਉਹ ਤਾਂ ਕਨਸਟੀਟਿਊਸ਼ਨਲ ਪੋਸਟ 'ਚ, ਉਹ ਕੀ ਕਰਨ ਗਿਆ ਸੀ ਉੱਥੇ? ਕਹਿੰਦੇ ਸ਼ਰਾਬ ਉਹਦੇ ਨਾਲ ਪੀਂਦੇ ਰਹੇ ਆ ਜੀ, ਜੋ ਰੌਲਾ ਮੈਨੂੰ ਕੋਲ ਖਬਰ ਹੈ ਜੀ। ਹੁਣ ਨਹੀਂ ਹੈ, ਹੈ ਕਿ ਨਹੀਂ ਹੈ, ਮਗਰ ਇਹ ਅਸਲੀਅਤ ਦੀਆਂ ਗੱਲਾਂ ਨੇ। ਔਰ ਇਹ ਲਾਂਬਾ ਬਦਲਿਆ ਇਸ ਲਈ ਚੱਕਰ 'ਚ ਗਿਆ, ਉਹਨੇ ਵਿਚਾਰੇ ਨੇ ਸਟੈਂਡ ਲਿਆ। ਔਰ ਕੱਲ ਕੀ ਹੋਇਆ? ਕੱਲ ਵਿਧਾਨ ਸਭਾ 'ਚ ਕਿਉਂ ਨਹੀਂ ਆਏ ਆਪਣਾ ਮੁੱਖ ਮੰਤਰੀ ਸਾਹਿਬ? ਅਸਲੀਅਤ ਇਹ ਹੈ ਕਿ ਪਰਸੋਂ ਬਠਿੰਡੇ ਸ਼ਰਾਬ ਪੀ ਲਈ ਸੀ ਵੱਧ, ਅੱਜ ਐਨਕਾਂ ਪਾ ਕੇ ਆਏ ਆ।
ਸੋਰਸ ਤਾਂ
ਕਿਉਂ ਪਾ ਕੇ ਆਏ ਆ ਪਤਾ ਤੁਹਾਨੂੰ? ਬੀਪੀ ਵਧਿਆ ਹੋਇਆ, ਅੱਖਾਂ ਦਾ ਉਹ ਇੱਕ ਬਿਮਾਰੀ ਹੈ, ਐਗਜ਼ੈਕਟਲੀ ਉਹਦਾ ਨਹੀਂ ਕਹਿੰਦੇ, ਖੂਨ ਜੰਮ ਜਾਂਦਾ, ਹਟਦੇ ਹੈ ਨਹੀਂ ਸ਼ਰਾਬ ਪੀਣ ਤੋਂ। ਫਿਰ ਕਹਿਣਗੇ ਜੀ ਦੱਸੋ ਮਜੀਠੀਏ ਨੂੰ ਕਿਵੇਂ ਪਤਾ ਲੱਗਿਆ? ਮਜੀਠੀਏ ਨੂੰ ਜਿਵੇਂ ਤੇਰਾ ਫੋਟੇ ਜਾਣ ਤੋਂ ਪਤਾ ਲੱਗਿਆ ਸੀ। ਮਜੀਠੀਏ ਨੂੰ ਪਤਾ ਲੱਗ ਜਾਂਦਾ ਜਦ ਤੂੰ ਅਪੋਲੋ ਜਾਂਦਾ। ਫਿਰ ਕਹਿੰਦਾ ਮੈਂ ਫੀਤੇ ਬੰਨ ਰਿਹਾ ਸੀ ਜਹਾਜ਼ ਤੋਂ ਤਾਂ ਮੈਂ ਡਿੱਗਿਆ ਨਹੀਂ। ਹੁਣ ਵੀ ਕਹਾਣੀ ਪਾ ਦੂਗਾ ਮੇਰੀ ਅੱਖਾਂ ਕਹਿ ਦੋ ਹੁਣ ਜਾਂ ਤਾਂ ਕਵੇ ਅੱਖਾਂ ਬਣਵਾਈਆਂ, ਕਿੱਥੋਂ ਬਣਵਾਈਆਂ ਦੱਸੇ ਸਾਨੂੰ, ਅਸੀਂ ਡਾਕਟਰ ਨੂੰ ਮਿਲ ਕੇ ਆਈਏ। ਮੁੱਖ ਮੰਤਰੀ ਆ ਲੋਕਾਂ ਦਾ, ਪ੍ਰੋਬਲਮ ਹੈ ਸ਼ਰਾਬ ਦੀ, ਔਰ ਜਿਹੜਾ ਸੂਬੇ ਦਾ ਮੁੱਖ ਮੰਤਰੀ ਸ਼ਰਾਬੀ ਹੋਵੇ, ਪੰਜਾਬ ਦਾ ਫਿਰ ਕੀ ਬਣਨਾ? ਪੌਣੇ ਚਾਰ ਲੱਖ ਕਰੋੜ ਦਾ ਕਰਜ਼ਈ ਆ। ਵਿਧਾਨ ਸਭਾ ਦਾ ਤੁਸੀਂ ਸੈਸ਼ਨ ਬੁਲਾਓ, ਅੱਸੀ ਅੱਸੀ ਲੱਖ ਕਰੋੜ ਕਰੋੜ ਰੁਪਈਆ ਖਰਚ ਹੋਵੇ, ਸੀਐਮ ਆਵੇ ਹੀ ਨਾ, ਲੀਡਰ ਆਫ the house. ਮਜ਼ਾਕ ਹੀ ਬਣਿਆ ਜੀ। ਫਿਰ ਕੀ ਪ੍ਰਸ਼ਾਸਨ? ਅੱਜ ਮੈਂ ਅਮਨ ਅਰੋੜਾ ਨੂੰ ਵੇਖ ਰਿਹਾ ਸੀਗਾ, ਉਹ ਵੱਡੀਆਂ ਵੱਡੀਆਂ ਗੱਲਾਂ ਛੱਡ ਰਿਹਾ, ਮਤਲਬ ਕਮਾਲ ਹੋ ਗਈ। ਕਹਿੰਦਾ ਜੀ ਅਸੀਂ ਅਫਸਰਾਂ ਨੂੰ ਇੱਕ ਮਿੰਟ 'ਚ ਤਨਖਾਹ ਲੈਂਦੇ ਵਾਲੇ ਨੂੰ ਪੈਨਸ਼ਨ ਕਰ ਦਿਆਂਗੇ, ਤੇ ਕਰਪਸ਼ਨ ਹੋ ਨਹੀਂ ਰਹੀ? ਤੁਹਾਨੂੰ ਹਲੇ ਦੱਸਣ ਦੀ ਲੋੜ ਹੈ? ਸਭ ਤੋਂ ਹਰ ਮਹਿਕਮੇ 'ਚ corruption. So it's a very serious situation. ਇਹ ਗੱਲਾਂ ਤਾਂ ਪੁੱਛਦੇ ਨਹੀਂ ਧਾਮੀ ਸਾਹਿਬ ਨਾਲ ਮੈਂ ਕੀ ਗੱਲ ਕੀਤੀ ਨਹੀਂ ਕੀਤੀ, ਉਹਦਾ ਫਿਕਰ ਆ। ਝੁਹਾਲ ਆ ਕੇ ਮੁੱਖ ਮੰਤਰੀ ਇੰਨੀ ਸ਼ਰਾਬ ਪੀ ਕੇ ਡਿੱਗਿਆ ਰਿਹਾ, ਉਹਦੀ ਤੁਸੀਂ ਗੱਲ ਨਹੀਂ ਕਰਦੇ।